ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ। ਆਪ ਸਭ ਠੀਕ ਠਾਕ ਹੋਵੋਗੇ, ਉਮੀਦ ਕਰਦੇ ਹਾਂ ਅਸੀਂ ਠੀਕ ਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਦੇਵੇ ਪ੍ਰਮਾਤਮਾ। ਤੇ ਆਪਾਂ ਅੱਜ ਦਾ ਵਲੌਗ ਲੈ ਕੇ ਹਾਜ਼ਰ ਹੋਏ ਆ। ਪਹਿਲਾਂ ਆਪਾਂ ਕਰ ਲਈਏ ਕੁਛ ਗੱਲਾਂ ਬਾਤਾਂ। ਗੱਲਾਂ ਬਾਤਾਂ ਇਹ ਨੇ ਵੀ ਜਾਣੀ ਅੱਜ ਮਨ ਬਹੁਤ ਦੁਖੀ ਹੋਇਆ ਹੋਇਆ ਵੀ ਕਹਿੰਦੇ ਹੁੰਦੇ ਆ ਕਿਹਾ ਕਿਸੇ ਨੂੰ ਤੇ ਅਸਰ ਕੋਈ ਬੰਦਾ ਹੋਰ ਕਰ ਜਾਂਦਾ ਆ, ਹੈਂ। ਤੇ ਪਹਿਲਾਂ ਤਾਂ ਜਿਹੜੇ ਮੇਰੇ ਬਲੌਗ ਦੇ ਨਾਲ ਭੈਣਾਂ ਜੁੜੀਆਂ ਹੋਈਆਂ ਨੇ, ਉਹ ਮੈਨੂੰ ਇਹ ਗੱਲ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗੱਲ ਸਹੀ ਆ ਜਾਂ ਗਲਤ ਆ। ਜੇ ਗਲਤ ਹੋਈ ਤਾਂ ਬੇਸ਼ੱਕ ਦੀ ਜੁੱਤੀਆਂ ਮਾਰਿਓ, ਵੀ ਜਿਹੜਾ ਕੋਈ ਮਤਲਬ ਸਮਝ ਗਿਆ ਵੀ ਉਹ ਆਪਦੇ ਤੇ, ਉਹਨਾਂ ਤੋਂ ਮੈਂ ਮਾਫੀ ਮੰਗਦੀ ਆ ਵੀ ਇਹਨੂੰ ਮੈਂ ਨਹੀਂ ਕਿਹਾ। ਤੁਹਾਨੂੰ ਮੈਂ ਦੱਸਦੀ ਆ, ਕੋਈ ਵੀ ਕੰਮ ਕਰਨਾ ਹੁੰਦਾ ਆ, ਆਪਾਂ ਕਿਸੇ ਦੀ ਸਲਾਹ ਥੋੜਾ ਲੈਣੀ ਆ ਵੀ ਭਾਈ ਅਸੀਂ ਹੁਣ ਜੇ ਬਲੌਗ ਬਣਾਉਣ ਲੱਗੇ ਆ, ਅਸੀਂ ਕਿਸੇ ਦੀ ਸਲਾਹ ਪੁੱਛੀ ਆ ਵੀ ਭਾਈ ਤੁਸੀਂ ਵੀ ਅਸੀਂ ਬਣਾਉਣ ਲੱਗੇ ਆ, ਵੀ ਕਹਿੰਦੇ ਨੇ ਵੀ ਤੁਸੀਂ ਰੋਜ਼ ਕੀ ਪਾਇਆ ਕਰੋਗੇ ਇਹਦੇ ਵਿੱਚ, ਹੰਭ ਕੇ ਹਟ ਜਾਓਗੇ। ਨਹੀਂ, ਅਸੀਂ ਤੁਹਾਡੇ ਕੋਲੋਂ ਪੁੱਛਣ ਤਾਂ ਜਾਣ ਨਹੀਂ ਲੱਗੇ ਵੀ ਭਾਈ ਅਸੀਂ ਹੁਣ ਅਸੀਂ ਕੀ ਪਾਈਏ, ਹੁਣ ਸਾਡਾ ਸਾਰਾ ਕੁਝ ਖਤਮ ਹੋ ਗਿਆ, ਵੀ ਹੁਣ ਸਾਨੂੰ ਤੁਸੀਂ ਦੱਸੋ। ਬਿਨਾਂ ਮੰਗੇ ਨਾ ਕਿਸੇ ਨੂੰ ਸਲਾਹ ਨਹੀਂ ਦੇਈਦੀ ਹੁੰਦੀ। ਦੂਜੀ ਗੱਲ, ਅਸੀਂ ਕਿਸੇ ਤੇ ਚੌਧਰ ਨਹੀਂ ਕਰਦੇ ਤੇ ਕਿ ਸਾਡੇ ਤੇ ਕੋਈ ਚੌਧਰ ਕਰੇ ਹੈ ਨਾ। ਆਪਦੀ ਕਹਿੰਦੇ ਹੁੰਦੇ ਆ ਜਿਹੜੀ ਇੱਜ਼ਤ ਹੁੰਦੀ ਆ ਸਭ ਨੂੰ ਪਿਆਰੀ ਹੁੰਦੀ ਆ। ਜੇ ਹੁਣ ਸਾਡੀਆਂ ਬੱਚੀਆਂ ਨੇ, ਜੇ ਰੱਬ ਨੇ ਬੱਚੀਆਂ ਦਿੱਤੀਆਂ ਨੇ, ਲੋਕਾਂ ਖਾਤਰ ਕੁੜੀਆਂ ਹੋਣਗੀਆਂ, ਸਾਡੇ ਵਾਸਤੇ ਤਾਂ ਪੁੱਤ ਨੇ ਇਹ, ਸਾਡੇ ਤਾਂ ਪੁੱਤ ਨੇ ਇਹ, ਲੋਕਾਂ ਦੇ ਲਈ ਕੁੜੀਆਂ ਹੋਣਗੀਆਂ। ਇਹ ਅਸੀਂ ਤਾਂ ਫੀਲ ਨਹੀਂ ਕੀਤਾ ਕਦੇ ਵੀ ਕੁੜੀਆਂ ਨੇ ਜਾਂ ਮੁੰਡੇ ਨੇ, ਅਖੇ ਵੀ ਕੁੜੀਆਂ ਨੂੰ ਤੁਸੀਂ ਬਲੌਗ ਦੇ ਵਿੱਚ ਲੈ ਕੇ ਆਉਨੇ ਆ। ਪਹਿਲਾਂ ਤਾਂ ਮੇਰੀਆਂ ਭੈਣਾਂ ਆਏਂ ਦੱਸਣ ਕਮੈਂਟ ਕਰਕੇ ਮੈਨੂੰ ਵੀ ਕੁੜੀਆਂ ਜੇ ਬਲੌਗ 'ਚ ਆਉਂਦੀਆਂ ਨੇ ਕੋਈ ਮਾੜੀ ਗੱਲ ਆ, ਜਾਂ ਇਹਨਾਂ ਦੇ ਕੋਈ ਨੰਗਪਣਾ ਦੇਖਿਆ ਤੁਸੀਂ, ਜਾਂ ਕੋਈ ਉਹ ਦੇਖਿਆ? ਸਾਡੇ ਮਾਂ-ਬਾਪ ਦੇ ਸਾਹਮਣੇ ਸਭ ਕੁਝ ਕਰਦੇ ਆ, ਸਾਡੇ ਟੱਬਰ ਦੇ ਵਿੱਚ ਬਣਦਾ ਸਾਰਾ ਕੁਝ। ਜਿਹੜੀਆਂ ਹੁਣ ਹਰ ਇੱਕ ਬੰਦਾ ਇਹ ਚਾਹੁੰਦਾ ਆ ਵੀ ਸਾਡੇ ਬੱਚੇ ਗਾਹਾਂ ਵਧਣ, ਗਾਹਾਂ ਤਰੱਕੀਆਂ ਕਰਨ। ਜਿਹੜੇ ਹੁਣ ਆਪਾਂ ਬੱਚੇ ਬਾਹਰ ਭੇਜਦੇ ਆ, ਉਹ ਵੀ ਆਪਾਂ ਤਰੱਕੀ ਖਾਤਰ ਹੀ ਭੇਜਦੇ ਆ। ਹੁਣ ਜਿਹੜੇ ਬਾਹਰ ਬੱਚੇ ਕੀ ਪਤਾ ਆਪਾਂ ਨੂੰ ਕੀ ਕਰਦੇ ਨੇ ਕੀ ਨਹੀਂ ਕਰਦੇ, ਕੋਈ ਕਿਸੇ ਨੂੰ ਹੈ ਮਹਿਸੂਸ?
ਵੀ ਜਾਂ ਤਾਂ ਹੈਗਾ ਪਤਾ ਤਾਂ ਦੱਸ ਦਿਓ। ਇੱਥੇ ਆਪਾਂ ਬੱਚੇ ਦਾ ਭੋਰਾ ਵੀ ਯਕੀਨ ਨਹੀਂ ਕਰਦੇ ਹੈਗੇ ਵੀ ਹਾਂ ਵੀ ਇਹ ਇੱਥੇ ਤੱਕ ਵੀ ਆਪਾਂ ਤੋਰਦੇ ਨਹੀਂ ਹੈਗੇ। ਚਲੋ ਬਾਹਰ ਵੀ ਬੱਚੇ ਠੀਕ ਨੇ, ਆਪਾਂ ਕਿਹੜਾ ਕਹਿੰਦੇ ਆ, ਆਪਾਂ ਕਿਸੇ ਦੇ ਬੱਚੇ ਤੇ ਕਮੈਂਟ ਨਹੀਂ ਕਰਦੇ ਹੈਗੇ। ਸਾਡੇ ਬੱਚੇ ਤੇ ਕੋਈ ਵੀ ਕਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ, ਫਿਰ ਆਏ ਨਾ ਕਹੇ ਵੀ ਕੋਈ ਗਲਤ ਬੋਲਿਆ ਅਗਲਾ, ਹਨਾ। ਫਿਰ ਛੋਟੀਆਂ ਗੱਲਾਂ ਤੋਂ ਵੱਡੀਆਂ ਗੱਲਾਂ ਬਣ ਜਾਂਦੀਆਂ ਹੁੰਦੀਆਂ ਨੇਗੀਆਂ। ਜਿਹੜਾ ਕਹਿਣ ਵਾਲਾ ਉਹ ਆਪ ਹੀ ਸਮਝ ਜਾਂਦਾ ਹੁੰਦਾ ਆ। ਬਹੁਤਾ ਤਾਂ ਕਹਿੰਦੇ ਹੁੰਦੇ ਆ ਸਿਆਣੇ ਬੰਦੇ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਆ। ਤੇ ਜਦ ਅਸੀਂ ਨਹੀਂ ਕਿਸੇ ਦੇ ਘਰ ਤੇ ਦਖਲਅੰਦਾਜ਼ੀ ਦਿੰਦੇ, ਸਾਡੇ ਘਰ ਤੇ ਦਖਲਅੰਦਾਜ਼ੀ ਦੇਣ ਦੀ ਕੋਈ ਕਿਸੇ ਨੂੰ ਹੱਕ ਨਹੀਂ ਹੈਗਾ, ਸਮਝ ਗਏ? ਤੇ ਵਲੌਗ ਇੱਕਣੇ ਜਾਰੀ ਰਹਿਣਗੇ, ਕੋਈ ਸਾਨੂੰ ਕਿਸੇ ਦੀ ਪਰਵਾਹ ਨਹੀਂ ਗੀ, ਕਿਸੇ ਦਾ ਸਾਨੂੰ ਡਰ ਨਹੀਂ। ਜਾਂ ਸਾਡੇ ਘਰੇ ਪਤਾ ਸਾਨੂੰ ਕਿਸੇ ਦਾ ਕੀ ਮਤਲਬ ਆ। ਵੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਸਾਡਾ ਕੋਈ ਜੇ ਗਲਤ ਗਲਤ ਆ ਤਾਂ ਬਣਿਆ ਹੋਇਆ ਤਾਂ ਉਹਦੇ ਤੇ ਤੁਸੀਂ ਜ਼ਰੂਰ ਸਾਨੂੰ ਚਾਨਣਾ ਪਾਓ, ਕਮੈਂਟ ਕਰਕੇ ਦੱਸੋ ਵੀ ਭਾਈ ਆਹ ਤੁਸੀਂ ਗਲਤ ਚੀਜ਼ ਬੋਲੀ ਆ ਤੇ ਇਹ ਤੁਹਾਨੂੰ ਨਹੀਂ ਬੋਲਣੀ ਚਾਹੀਦੀ ਸੀਗੀ। ਜਿਹਨੇ ਧੀਆਂ ਨੇ ਦਿੱਤੀਆਂ ਨੇ, ਵਿਆਹੁਣੀਆਂ ਵੀ ਉਹਨਾਂ ਨੇ ਹੀ ਨੇ। ਵੀ ਅਗਲਾ ਕਹਿੰਦਾ ਕੁੜੀਆਂ ਵਿਆਹ ਨਹੀਂ ਹੁੰਦੀਆਂ ਹੈਗੀਆਂ, ਵਿਆਹਾਂਗੇ ਵੀ ਸਭ ਕੁਝ ਕਰਾਂਗੇ। ਉਹਦੇ ਮਾਂ-ਬਾਪ ਨੂੰ ਫਿਕਰ ਆ, ਕਿਸੇ ਨੂੰ ਕੋਈ ਫਿਕਰ ਨਹੀਂ, ਦਾਦਾ ਦਾਦੀ ਨੂੰ ਫਿਕਰ ਆ। ਤੇ ਹੁਣ ਅਸੀਂ ਵਲੌਗ ਸ਼ੁਰੂ ਕਰਨ ਲੱਗੀ ਆ ਮੇਰੀਆਂ ਭੈਣਾਂ ਨੂੰ। ਅਸੀਂ ਹੁਣ ਇੱਕ ਬਿਮਾਰੀ ਚੱਲੀ ਆ ਵੀ ਮਤਲਬ ਆ ਸਰਵਾਈਕਲ ਦੀ, ਆਪਣੇ ਗਰਦਨ 'ਚ ਦਰਦ ਹੋ ਕੇ ਸਿਹਤ ਠੀਕ ਨਹੀਂ ਸੀਗੀ, ਮੇਰੇ ਘਟੇ ਹੋਏ ਨੇ ਸੈੱਲ, ਇਸ ਕਰਕੇ ਮੈਂ ਬਹੁਤਾ ਕੁਝ ਬਣਾ ਨਹੀਂ ਸਕੀ ਹੈਗੀ। ਤੇ ਰਿਕੁਐਸਟ ਮੇਰੀ ਇਹੀ ਆ ਵੀ ਭੈਣਾਂ ਨੂੰ ਵੀ ਹਾਂ ਹਾਜ਼ਰ ਆਪਾਂ ਤੁਹਾਡੇ ਸਾਹਮਣੇ ਜ਼ਰੂਰ ਹੋਏ ਆ। ਤੇ ਸਰਵਾਈਕਲ ਦੀ ਜਿਹੜੀ ਬਿਮਾਰੀ ਹੋਈ ਹੈ ਨਾ, ਉਹ ਮੈਂ ਉਹਦੇ ਬਾਰੇ ਦੱਸਦੀ ਆ, ਤੁਸੀਂ ਕਰਕੇ ਦੇਖ ਲਿਓ। ਮੈਂ ਕੋਈ ਡਾਕਟਰ ਨਹੀਂ ਹੈਗੀ ਵੀ ਮੈਂ ਡਾਕਟਰ ਬਣ ਕੇ ਬਹਿ ਗਈ ਵੀ ਭਾਈ ਇਹਦੇ ਨਾਲ ਹਾਂ ਠੀਕ ਹੁੰਦਾ ਹੀ ਆ ਸੌ ਪਰਸੈਂਟ। ਗਰਦਨ ਦੁਖਣ ਲੱਗ ਜਾਂਦੀ ਹੈ ਜਿਹੜੀ, ਤੇ ਮੇਰੇ ਵੀ ਸੇਕ ਬਹੁਤ ਨਿਕਲਦਾ ਸੀ ਗਰਦਨ ਦੇ ਵਿੱਚੋਂ, ਗਰਦਨ ਨੂੰ ਖਿੱਚ ਪੈਣ ਲੱਗ ਜਾਂਦੀ ਆ, ਜਿੱਦਾਂ ਵੀ ਆਏ ਆ ਵੀ ਜਿਵੇਂ ਪਾਣੀ ਤੱਤਾ ਪਾਤਾ ਹੁੰਦਾ ਆ। ਸਾਡੇ ਛੋਟੀ ਜਿਹੀ ਕੁੜੀ ਆ, ਉਹਦੇ ਵੀ ਬੇਟੀ ਦੇ ਵੀ ਇੱਕ ਨਹੀਂ ਸੀਗਾ ਵਿਚਾਰੀ ਦੇ। ਤੇ ਉਹ ਤੁਸੀਂ ਹਰ ਰੋਜ਼ ਇੱਕ ਕੰਮ ਕਰਿਓ ਮੇਰੀ ਭੈਣ ਬਣ ਕੇ, ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ, ਕੋਈ ਆਪਾਂ ਨੂੰ ਐਕਸਰਸਾਈਜ਼ ਨਹੀਂ ਹੈਗੀ। ਇੱਕ ਐਕਸਰਸਾਈਜ਼ ਜ਼ਰੂਰ, ਉਰੇ ਪੁੱਤ ਉਰੇ ਆ ਐਕਸੋ। ਇਹ ਸਾਡੀ ਮੇਰੀ ਪੋਤੀ, ਇਹਦੀ ਨਾ ਗਰਦਨ ਬਹੁਤ ਦੁਖਦੀ ਸੀ ਵਿਚਾਰੇ ਦੀ, ਪੋਤਾ ਹੀ ਆ, ਪੋਤੀ ਨਾ ਸਮਝੋ, ਅਸੀਂ ਨਹੀਂ ਕਦੇ ਸੋਚਿਆ ਹੈਗਾ ਇਹ ਗੱਲ। ਤੇ ਸਾਡੇ ਤਾਂ ਗੱਡੀਆਂ ਵੀ ਚਲਾਉਂਦੀ ਆ, ਸਕੂਟਰੀ ਵੀ ਚਲਾਉਂਦੀ ਆ, ਮੋਟਰਸਾਈਕਲ ਵੀ ਚਲਾਉਂਦੀਆਂ ਨੇ ਕੁੜੀਆਂ। ਸਾਨੂੰ ਕੋਈ ਰੋਕ ਟੋਕ ਨਹੀਂ ਕਰੀ ਕਿਤੇ ਕਿਤੇ ਅਸੀਂ ਆਏ ਨਹੀਂ ਕਿਹਾ ਵੀ ਉੱਥੇ ਜਾਣਾ ਨਹੀਂ, ਕੋਈ ਪਾਬੰਦੀ ਨਹੀਂ ਹੈਗੀ ਸਾਡੇ ਬੱਚਿਆਂ ਤੇ। ਸਭ ਕੁਝ ਕਰਦੇ ਨੇ, ਸਾਡੇ ਬੱਚੇ ਗਲਤ ਨਹੀਂ। ਜਿਹੜੇ ਜ਼ਿਆਦੇ ਅੰਦਰ ਰਹਿ ਕੇ ਪਾਬੰਦੀਆਂ ਦੇ ਬੱਚੇ ਪਲਦੇ ਨੇ ਨਾ, ਗਲਤੀਆਂ ਉਹੀ ਕਰਦੇ ਹੁੰਦੇ ਨੇ। ਉਹਨਾਂ ਨੂੰ ਐਂ ਹੁੰਦਾ ਆ ਵੀ ਅਸੀਂ ਕਰਕੇ ਦੇਖੀਏ ਇਹ ਕੰਮ ਵੀ ਠੀਕ, ਸਾਨੂੰ ਰੋਕਦੇ ਨੇ ਜਿਹੜੇ ਕੰਮ ਤੋਂ ਮਾਂ-ਬਾਪ, ਵੀ ਉਹੀ ਕਰਕੇ ਦੇਖੀਏ, ਉਹੀ ਬੱਚੇ ਗਲਤ ਹੁੰਦੇ ਨੇ। ਦੇਖੋ, ਜਿਹਦੀ ਆਹ ਸਰਵਾਈਕਲ ਦੀ ਬਿਮਾਰੀ ਆ, ਉਹਨੂੰ ਆਹ ਚੁੰਨੀ ਆ ਨਾ ਜਿਹੜੀ, ਮਤਲਬ ਚੁੰਨੀ ਲੈ ਲਓ ਜਾਂ ਪਟਕਾ ਲੈ ਲਓ, ਕੁਛ ਵੀ ਲੈ ਲਓ, ਉਹਨੂੰ ਆਪਾਂ ਐਂ ਪਾ ਲੈਣਾ ਗਰਦਨ ਦੇ ਵਿੱਚ। ਇਹਨੂੰ ਗਰਦਨ ਦੇ ਵਿੱਚ ਪਾ ਕੇ
ਇਹਨੂੰ ਆਏ ਮਤਲਬ ਕਰਦੇ।
ਇਹਨੂੰ ਇਹ ਐਂ ਪਿੱਛੇ ਨੂੰ ਲੈ ਜਾਣਾ। ਜ਼ਿਆਦਾ ਜੇ ਐਂ ਕਰਨਾ ਤਾਂ ਆਪਣਾ ਐਂ ਵੀ ਕਰ ਸਕਦੇ ਆਪਾਂ। ਇੱਧਰ ਸਾਈਡ ਕਰ, ਇਹਦੇ ਮੂਹਰੇ ਕਰ ਕੈਮਰੇ ਦੇ। ਆਹ ਦੇਖੋ, ਇਸ ਤਰ੍ਹਾਂ ਨਾ ਘੁੱਟ ਕੇ ਇਹਨੂੰ ਬੰਨ ਕੇ ਗੱਠ ਦੇ ਲਓ। ਜ਼ਿਆਦਾ ਨਹੀਂ ਤਾਂ ਤੁਸੀਂ ਇੱਕ ਹਫ਼ਤਾ ਤੁਸੀਂ ਦਸ ਮਿੰਟ ਨਾ, ਦਸ ਦਸ ਮਿੰਟ ਸਵੇਰ ਸ਼ਾਮ ਤੁਸੀਂ ਕਰਕੇ ਦੇਖੋ ਮੇਰੀਆਂ ਭੈਣਾਂ, ਵੀ ਜਿਹਦੀ ਵੀ ਗਰਦਨ ਦੁਖਦੀ ਆ, ਇਹਦੇ ਨਾਲ ਇੰਨਾ ਜ਼ਿਆਦਾ ਆਰਾਮ ਮਿਲਦਾ ਆ। ਮੈਨੂੰ ਤਾਂ ਆਰਾਮ ਆ ਭੈਣੋ, ਵੀ ਤੁਹਾਨੂੰ ਵੀ ਚਲੋ ਕਹਿੰਦੇ ਜੇ ਕਿਸੇ ਨੂੰ ਪਤਾ, ਤੁਹਾਨੂੰ ਵੀ ਆਰਾਮ ਆ ਜਾਵੇ ਜ਼ਰੂਰ। ਵੀ ਕੋਈ ਇਹਦੇ ਵੀ ਸਾਡੇ ਬੱਬੂ ਨੂੰ ਵੀ ਆਰਾਮ ਆ।
ਤੁਸੀਂ ਵੀ ਜ਼ਰੂਰ ਕਰਕੇ ਦੇਖਣਾ।
ਇਹਦੀ ਵੀ ਬਹੁਤ ਦੁਖਦੀ ਹੁੰਦੀ ਸੀ ਕਿ ਉਹ ਪੜ੍ਹਦੀ ਪੜ੍ਹਦੀ ਐਂ ਕਹਿ ਦਿੰਦੀ ਸੀ ਕਿ ਮੰਮਾ ਮੈਨੂੰ ਐਂ ਲੱਗਦਾ ਆ ਮੇਰੇ ਨਾ ਗਰਦਨ ਦੇ ਉੱਤੇ ਤੱਤਾ ਤੱਤਾ ਪਾਣੀ ਪਾਤਾ ਕਿਸੇ ਨੇ। ਤੇ ਮੈਨੂੰ ਆਰਾਮ ਆਇਆ, ਮੈਨੂੰ ਵੀ ਕਿਸੇ ਤੋਂ ਪਤਾ ਲੱਗਿਆ। ਇਹਦੇ ਵੀ ਆਪਾਂ ਬੰਨ੍ਹਦੇ ਰਹੇ ਆ ਤੇ ਹੁਣ ਇਹ ਕਦੇ ਕਦੇ ਕਰਨ ਲੱਗ ਜਾਂਦੀ ਕਿਉਂ ਬੱਚਾ ਆ, ਨਹੀਂ ਉਹ ਕਰਦੀ ਹੈਗੀ ਜ਼ਿਆਦਾ, ਬੰਨ੍ਹਦੀ ਨੀ ਗੀ, ਭੁੱਲ ਜਾਂਦੀ ਆ। ਤੇ ਉਦਾਂ ਠੀਕ ਆ ਵੈਸੇ। ਤੇ ਤੁਸੀਂ ਵੀ ਕਰਕੇ ਦੇਖਿਓ, ਤੁਹਾਨੂੰ ਵੀ ਪ੍ਰਮਾਤਮਾ ਬਾਬਾ ਜੀ ਠੀਕ ਕਰਨ, ਸਾਰਿਆਂ ਦਾ ਭਲਾ ਕਰਨ, ਆਪਾਂ ਤਾਂ ਕਹਿੰਦੇ ਆ। ਚਲੋ ਜੀ, ਹੁਣ ਆਪਾਂ ਇੱਥੇ ਬਲੌਗ ਖਤਮ ਕਰਦੇ ਆ। ਜਿਹਨੂੰ ਜਿਹਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀਆਂ ਭੈਣਾਂ, ਵੀ ਜਿਨ੍ਹਾਂ ਨਾਲ ਮੇਰਾ ਤਾਂ ਦਿਲ ਬਹੁਤ ਦੁਖੀ ਹੋਇਆ, ਤੁਸੀਂ ਆਪ ਦਾ ਦੱਸਿਓ ਵੀ ਅਸੀਂ ਮੈਂ ਸਹੀ ਆ ਕਿ ਗਲਤ ਆ। ਇੰਨੀ ਗੱਲ ਦਾ ਮੈਨੂੰ ਜਵਾਬ ਜ਼ਰੂਰ ਦਿਓ ਜਿਹੜਾ ਮੇਰੇ ਨਾਲ ਸਹਿਮਤ ਆ। ਬਾਕੀ ਸਤਿ ਸ੍ਰੀ ਅਕਾਲ ਜੀ, ਧੰਨਵਾਦ। ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ, ਲੰਬੀਆਂ ਉਮਰਾਂ ਬਖਸ਼ੇ। ਅਗਲਾ ਬਲੌਗ ਲੈ ਕੇ ਆਵਾਂਗੇ ਜਲਦੀ। ਤੇ ਸਾਡਾ ਬਲੌਗ ਦਾ ਨਾਮ ਆ cheema niwas video, ਜ਼ਰੂਰ ਦੇਖਿਆ ਕਰੋ, ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਬੈਲ ਲਾਈਕ ਦਾ ਬਟਨ ਦਬਾ ਦਿਆ ਕਰੋ।